ਦੇਖੋ, ਇਹਦੇ ਵਿੱਚ ਨਾ ਅਸੀਂ ਐਫ ਆਈ ਆਰ ਤਾਂ ਲੌਜ ਕਰ ਲਈ ਸੀ ਉਦੋਂ, ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀਗੀ, ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ, ਤਦ ਤੱਕ ਅਸੀਂ ਜਿਹੜਾ ਪੋਸਟਮਾਰਟਮ ਔਰ ਸੰਸਕਾਰ ਨਹੀਂ ਕਰਨਾ। ਅਸੀਂ ਕੱਲ੍ਹ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ, ਕਲਾਨੌਰ, ਗੁਰਦਾਸਪੁਰ ਏਰੀਏ 'ਚ ਅਸੀਂ ਰੇਡ ਕੀਤੇ ਨੇ ਕਾਫੀ, ਇਹਨਾਂ ਦੀ ਰਿਲੇਟਿਵ ਤੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ। ਇਹ ਸਾਨੂੰ ਕੱਲ੍ਹ ਸ਼ਾਮੀ ਗਿਆਰਾਂ ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ, ਅਸੀਂ ਇਹਨੂੰ ਗਿਆਰਾਂ ਵਜੇ ਫੜ ਲਿਆ। ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਂ ਆ ਜਿਹੜਾ ਦੋਸ਼ੀ ਆ, ਇਹ ਹੈਗਾ ਤਾਂ ਮੁਲਾਜ਼ਮ ਆ ਪੰਜਾਬ ਪੁਲਿਸ ਦਾ, ਇਹ ਟ੍ਰੇਨਿੰਗ ਕਰ ਰਿਹਾ ਹੈਗਾ ਇਹ ਪੀਏਪੀ ਕੰਪਲੈਕਸ ਦੇ ਵਿੱਚ। ਇਹ ਗੱਡੀ ਤੇ ਜਾ ਰਿਹਾ ਸੀਗਾ।
ਹਾਂਜੀ ਸਰ, ਜੋ ਹੈ ਐਕਸੀਡੈਂਟ ਵਾਲਾ ਮਾਮਲਾ ਸੀ ਜਿਸ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੇ ਅੱਜ ਫਿਰ ਤੁਹਾਨੂੰ ਮਿਲਿਆ ਹੈਗਾ।
ਕਾਰਵਾਈ ਕਿੱਥੇ ਤੱਕ ਪਹੁੰਚੀ ਸਰ?
ਦੇਖੋ, ਇਹਦੇ ਵਿੱਚ ਨਾ ਅਸੀਂ ਐਫ ਆਈ ਆਰ ਤਾਂ ਲੌਜ ਕਰ ਲਈ ਸੀ ਉਦੋਂ, ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀਗੀ, ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ, ਤਦ ਤੱਕ ਅਸੀਂ ਜਿਹੜਾ ਪੋਸਟਮਾਰਟਮ ਔਰ ਸੰਸਕਾਰ ਨਹੀਂ ਕਰਨਾ।
ਜੀ।
ਅਸੀਂ ਕੱਲ੍ਹ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ, ਕਲਾਨੌਰ, ਗੁਰਦਾਸਪੁਰ ਏਰੀਏ 'ਚ ਅਸੀਂ ਰੇਡ ਕੀਤੇ ਨੇ ਕਾਫੀ, ਇਹਨਾਂ ਦੀ ਰਿਲੇਟਿਵ ਤੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ। ਇਹ ਸਾਨੂੰ ਕੱਲ੍ਹ ਸ਼ਾਮੀ ਗਿਆਰਾਂ ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ, ਅਸੀਂ ਇਹਨੂੰ ਗਿਆਰਾਂ ਵਜੇ ਫੜ ਲਿਆ। ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਂ ਆ ਜਿਹੜਾ ਦੋਸ਼ੀ ਆ, ਇਹ ਹੈਗਾ ਤਾਂ ਮੁਲਾਜ਼ਮ ਆ ਪੰਜਾਬ ਪੁਲਿਸ ਦਾ, ਇਹ ਟ੍ਰੇਨਿੰਗ ਕਰ ਰਿਹਾ ਹੈਗਾ ਇਹ ਪੀਏਪੀ ਕੰਪਲੈਕਸ ਦੇ ਵਿੱਚ। ਇਹ ਗੱਡੀ ਤੇ ਜਾ ਰਿਹਾ ਸੀਗਾ, ਇਹਦੀ ਗੱਡੀ ਥ੍ਰੀ ਵੀਲਰ ਨਾਲ ਟਕਰਾਈ ਆ, ਜਿਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਗਈ ਸੀ, ਦੋ ਇੰਜਰਡ ਹੋ ਗਏ ਸੀਗੇ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਵਾ।
ਜੀ।
ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ, ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ।
ਸਰ, ਕਿਹੜੀ ਜਗ੍ਹਾ ਤੇ ਇਹ ਕੰਮ ਇਹ ਨੌਕਰੀ ਕਰ ਰਿਹਾ ਸੀ ਇਸ ਟਾਈਮ?
ਇਹ ਨੌਕਰੀ ਪੀਏਪੀ ਚ ਟ੍ਰੇਨਿੰਗ ਕਰਦਾ ਜੀ, ਪੀਏਪੀ ਕੰਪਲੈਕਸ ਦੇ ਵਿੱਚ। ਇਹ ਪੀਏਪੀ ਦਾ ਨੌਜਵਾਨ ਹੈ।
ਕੀ ਇਹ ਪਤਾ ਲੱਗਿਆ ਕਿਉਂ ਇਹ ਹਾਦਸਾ ਜਿਹੜਾ ਇਹਦੇ ਨਾਲ ਗੱਡੀ ਨਾਲ ਵੱਜਿਆ?
ਇਹ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰ ਨੂੰ ਜਾ ਰਿਹਾ ਸੀਗਾ।
ਜੀ।
ਇਹਦਾ ਮਕਸਦ ਸੀਗਾ ਮੈਂ ਰਾਤੋਂ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾ, ਪਰ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਮਤਲਬ ਕਿ ਜੇ ਕੀ ਰਸਤੇ ਹਾਦਸਾ ਵਾਪਰ ਜਾਣਾ, ਜਿਹਦੇ ਨਾਲ ਇਹਦੇ ਹੱਥੋਂ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਜੀ।
ਸਿਰਫ ਇਕੱਲਾ ਹੀ ਸੀ ਨਾਲ ਹੋਰ ਵੀ ਇਹਦੇ ਨਾਲ ਸੀ?
ਨਹੀਂ, ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ।
ਠੀਕ।
ਗ੍ਰਿਫਤਾਰ ਕਿੱਥੋਂ ਕੀਤਾ ਸਰ?
ਹਾਂਜੀ, ਇਹਨੂੰ ਗ੍ਰਿਫਤਾਰ ਕੀਤਾ ਇੱਥੋਂ ਅ, ਜਲੰਧਰ ਤੋਂ ਕੀਤਾ, ਲੋਕਲ ਹੀ, ਇੱਥੇ ਲੁਕਿਆ ਹੋਇਆ ਸੀ।
ਗ੍ਰਿਫਤਾਰ ਕਿੱਥੋਂ ਕੀਤਾ ਹੈ? ਠੀਕ ਠੀਕ ਹੈ ਸਰ। ਹਾਂਜੀ ਸਰ, ਕੀ ਨਾਮ ਹੈ?
ਰਜੇਸ਼ ਕੁਮਾਰ।
ਅ, ਬੀਤੀ ਦਿਨੀ ਬੀਤੀਪੁਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਜਿਸ ਦੇ ਵਿੱਚ ਕਈ ਮੌਤ ਹੋਏ ਸਨ, ਉਹਨਾਂ ਦੇ ਵਿੱਚੋਂ ਤੁਹਾਡੇ ਕੀ ਲੱਗਦੇ ਨੇ ਉਹ?
ਮੇਰਾ ਬੇਟਾ ਪੰਕਜ। ਹਾਂਜੀ। ਪੰਕਜ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਕਾਰਵਾਈ ਠੀਕ ਕੀਤੀ ਗਈ ਹੈ, ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੂੰ, ਸਾਨੂੰ ਨਿਆਂ ਦਿੱਤਾ ਇਹਨਾਂ ਨੇ। ਠੀਕ ਹੈ।
ਤੇ ਹੁਣ ਤੁਸੀਂ
ਐਸਐਚਓ ਗੁਰਪ੍ਰੀਤ ਸਿੰਘ ਅ, ਸੁਖਵਿੰਦਰ ਸਿੰਘ ਜੀ ਨੇ ਬਹੁਤ ਅੱਛਾ ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ। ਇਹਨਾਂ ਨੇ ਰਾਤ ਪੂਰੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ।
ਗੱਲ ਕਰੀਏ, ਸੰਸਕਾਰ ਹਜੇ ਤੱਕ ਹੋਇਆ ਨਹੀਂ ਸੀ, ਹੁਣ ਤੁਸੀਂ ਸੰਸਕਾਰ ਕਰਨ ਲਈ ਮ-
ਸੰਸਕਾਰ ਅੱਜ ਕਰਾਂਗੇ, ਅੱਜ ਸੰਸਕਾਰ ਕਰਾਂਗੇ। ਔਰ ਮੇਰਾ ਜਿਹੜਾ ਐਡਰੈਸ ਹੈ, ਚੈਨਲਾਂ ਦੇ ਉੱਤੇ ਪੰਕਜ ਮੁਸਲਿਮ ਕਲੋਨੀ ਦਿੱਤਾ ਜਾ ਰਿਹਾ ਹੈ, ਇਹਨੂੰ ਚੇਂਜ ਕੀਤਾ ਜਾਵੇ। Pankaj son of Rajesh Kumar, house number ਸੋਲਾਂ, ਅਰਜਨ ਨਗਰ, ਨੀਅਰ ਲੰਮਾ ਪਿੰਡ ਰੋਡ।
ਠੀਕ ਹੈ ਸਰ।
ਠੀਕ ਹੈ ਜੀ। ਬਾਕੀ ਚੈਨਲਾਂ ਨੂੰ ਮੈਂ ਕਹਿ ਕਹਿਣਾ ਚਾਹੁੰਦਾ ਹਾਂ ਕਿ ਇਹਨੂੰ ਐਡਰੈਸ ਨੂੰ ਚੇਂਜ ਕੀਤਾ ਜਾਵੇ। ਬਾਕੀ ਐਫ ਆਈ ਆਰ ਦੇ ਵਿੱਚ ਐਡਰੈਸ ਪ੍ਰੋਪਰ ਇਹੋ ਹੀ ਦਿੱਤਾ ਹੋਇਆ ਹੈ।
ਠੀਕ।
ਬਾਕੀ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਦਿਨ ਤਨ ਮਨ ਦੇ ਨਾਲ, ਆਪਣੀ ਮਿਹਨਤ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ, ਸਾਨੂੰ ਨਿਆਂ ਦਵਾਇਆ।
ਠੀਕ ਹੈ।
Thank you.